ਫਿਲੌਰ ਨੈਸ਼ਨਲ ਹਾਈਵੇ ਰੋਡ ਬੱਸ ਸਟੈਂਡ ਦੇ ਨਜ਼ਦੀਕ ਹੋਇਆ ਇੱਕ ਭਿਆਨਕ ਹਾਦਸਾ, ਜਿਸ ਵਿੱਚ ਨੈਸ਼ਨਲ ਹਾਈਵੇ ਰੋਡ ਤੇ ਜਲੰਧਰ ਵੱਲੋਂ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਆ ਰਹੇ ਵਿਅਕਤੀਆਂ ਦੇ ਵਿੱਚ ਕਾਲੇ ਰੰਗ ਦੀ ਅਨੋਵਾ ਗੱਡੀ ਨੰਬਰ PB 10 FX 9798 ਵਾਲੇ ਨੇ ਮੋਟਰਸਾਈਕਲਾਂ ਦੇ ਪਿੱਛੇ ਲਿਆ ਕੇ ਗੱਡੀ ਮਾਰੀ, ਜਿਸ ਨਾਲ ਇੱਕ ਔਰਤ ਬੱਸ ਸਟੈਂਡ ਤੇ ਖੜੀ ਹੋ ਕੇ ਬੱਸ ਦੀ ਉਡੀਕ ਕਰ ਰਹੀ ਸੀ। ਉਸ ਵਿੱਚ ਟੱਕਰ ਲੱਗਣ ਨਾਲ ਲੋਕਾਂ ਦੇ ਦੱਸਣ ਮੁਤਾਬਕ ਦੋ ਔਰਤਾਂ ਅਤੇ ਦੋ ਵਿਅਕਤੀ ਇੰਜਰਡ ਹੋਏ, ਜਿਨ੍ਹਾਂ ਨੂੰ ਮੌਕੇ ਤੇ ਲੋਕਾਂ ਦੀ ਮਦਦ ਨਾਲ ਤਿੰਨ ਹੋਏ ਜ਼ਖਮੀਆਂ ਨੂੰ ਨਜ਼ਦੀਕੀ ਸਰਕਾਰੀ ਹਸਪਤਾਲ ਫਿਲੌਰ ਪਹੁੰਚਾਇਆ ਗਿਆ ਅਤੇ ਇੱਕ ਵਿਅਕਤੀ ਨੂੰ 112 ਸੁਰੱਖਿਆ ਫੋਰਸ ਸਰਵਿਸ ਵਾਲਿਆਂ ਨੇ ਮੌਕੇ ਤੇ ਆਣ ਕੇ ਸਿਵਲ ਹਸਪਤਾਲ ਪਹੁੰਚਾਇਆ, ਜਿਨ੍ਹਾਂ ਦਾ ਜੇਰੇ ਇਲਾਜ ਸਿਵਲ ਹਸਪਤਾਲ ਫਿਲੌਰ ਚੱਲ ਰਿਹਾ ਹੈ। ਗੱਡੀ ਵਾਲਾ ਡਰਾਈਵਰ ਮੌਕੇ ਤੇ ਪੁਲਿਸ ਨੇ ਆਣ ਕੇ ਕਾਬੂ ਕਰ ਲਿਆ। ਬਿਆਨਾਂ ਦੇ ਆਧਾਰ ਤੇ ਬਾਕੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਫਿਲੌਰ ਤੋਂ ਪੱਤਰਕਾਰ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਹਾਂਜੀ ਭਾਈ, ਕੀ ਨਾਮ ਜੀ ਆਪਣਾ?
ਭੁਪਿੰਦਰ ਸਿੰਘ ਭਾਜੀ।
ਹਾਂਜੀ ਭਾਈ, ਜਦੋਂ ਇੱਥੇ ਐਕਸੀਡੈਂਟ ਹੋਇਆ ਤੁਸੀਂ ਮੌਕੇ ਤੇ ਮੌਜੂਦ ਸੀਗੇ?
ਮੌਕੇ ਤੇ ਇੱਥੇ ਸੀਗਾ ਭਾਈ ਮੈਂ ਖੜਾ।
ਅੱਛਾ, ਕਿੱਦਾਂ ਇਹ ਐਕਸੀਡੈਂਟ?
ਮੇਰੇ ਵੇਸ ਇੱਧਰ ਨੂੰ ਸੀਗਾ ਭਾਈ ਤੇ ਗੱਲਾਂ ਕਰਦੇ ਖੜੇ ਤੇ ਪਿੱਛੋਂ ਗੱਡੀ ਉਹਨੇ ਜਦੋਂ ਮੋਟਰਸਾਈਕਲ ਮਾਰਿਆ ਤੇ ਵਿੱਚ ਵੱਜਿਆ ਆ ਕੇ। ਉਹ ਬੰਦਾ ਵੀ ਇੱਥੇ ਡਿੱਗਿਆ, ਲੇਡੀਜ਼ ਵੀ ਇੱਥੇ ਡਿੱਗੀ, ਮੋਟਰਸਾਈਕਲ ਵੀ ਉਹਦਾ ਇੱਥੇ ਡਿੱਗਿਆ ਕੋਲ ਆ ਕੇ। ਉੱਥੇ ਰਗੜ ਹੁੰਦੇ ਆਏ ਭਾਜੀ।
ਤੇ ਪਿੱਛੇ ਉਹਨੇ ਗੱਡੀ ਮਾਰੀ ਆ?
ਗੱਡੀ ਮਾਰੀ ਭਾਈ, ਉਹ ਬੰਦੇ ਦੀ ਦਾਰੂ ਪੀਤੀ ਸੀ ਗੱਡੀ ਵਾਲੇ ਦੀ।
ਜ਼ਖਮੀ ਕਿੰਨੇ ਜਣੇ ਹੋਏ ਆ?
ਜ਼ਖਮੀ ਭਾਜੀ ਤਿੰਨ ਜਾਣੇ ਹੋਏ।
ਮੌਕੇ ਤੇ ਪੁਲਿਸ ਆ ਗਈ?
ਮੌਕੇ ਤੇ ਹਾਂਜੀ ਭਾਜੀ, ਪੁਲਿਸ ਆ ਗਈ।
ਬੰਦੇ ਸਾਰੇ ਲੈ ਗਏ ਭਾਈ?
ਹਾਂਜੀ ਹਾਂਜੀ, ਲੈ ਗਏ ਭਾਜੀ, ਹਸਪੀਟਲ ਲੈ ਗਏ।
ਕਿੱਥੋਂ ਦੇ ਰਹਿਣ ਵਾਲੇ ਆਪਾਂ?
कहाँ का रहने वाले हो?
ਜਲੰਧਰ।
ਹਾਂਜੀ।
ਜਲੰਧਰ।
अभी तो लुधियाना बोल रहे थे।
ਜਲੰਧਰ ਦੇ ਰਹਿਣ ਵਾਲੇ ਹੋ? ड्रिंक की हुई आपने?
नहीं।
तो वो बोतल कहाँ से मिली?
नहीं, नहीं है।
किसकी है?
पता नहीं।
तो गाड़ी
भाई, आपकी गाड़ी से निकली है ये?
मैं रुका था गाड़ी में।
नहीं, नहीं, गाड़ी आपने
भगाई थोड़ी मैंने।
गाड़ी आपने ठोकी है?
नहीं।
जो इतने लोग आपने नीचे दिए गाड़ी के, आपने ठोकी है गाड़ी?
कौन जिम्मेवार है उसका?
तो आपने तो ड्रिंक की हुई है?
नहीं।
क्यों नहीं?
ਮੈਂ ਕੁਛ ਨਹੀਂ ਕੀਤਾ ਭਾਜੀ।
ਭਾਈ, ਕੌਣ
ਮੈਂ ਨਾਮ ਆ ਰਿਹਾ। ਤੁਸੀਂ ਕੋਈ ਨਹੀਂ ਦੇਖ ਲਓ, ਮੈਂ ਕੁਛ ਨਹੀਂ ਕੀਤਾ, ਮੈਨੂੰ ਫਸਾ ਲਿਆ। ਮੈਂ ਤਾਂ ਰੋਕਿਆ ਸੀ, ਗੱਡੀ ਰੋਕਣ ਲੱਗੀ ਸੀ ਮੈਂ ਬੰਦਾ ਚੱਕਣ ਦੀ।
ਤੁਸੀਂ ਚਲਾ ਰਹੇ ਸੀਗੇ?
ਤੁਸੀਂ ਮੈਨੂੰ ਕੁੱਟੀ ਜਾਂਦੇ ਹੋ, ਮੈਂ ਕੁਛ ਨਹੀਂ ਕੀਤਾ।
ਗੱਡੀ ਕੌਣ ਚਲਾ ਰਿਹਾ?
ਮੈਂ ਤਾਂ ਬੰਦਾ ਮਾਰ ਕੇ ਚਲਾ ਗਿਆ ਅੱਗੇ, ਕਾਕਾ ਬੰਦਾ ਬਚ ਗਿਆ ਮਾਰ ਕੇ। ਮੈਂ ਤਾਂ ਵੈਸੇ ਰੋਕਿਆ ਸੀ ਉਹਨਾਂ ਨੂੰ ਚੱਕਣ ਦੀ, ਮੈਨੂੰ ਫਸਾਤਾ।
ਭਾਜੀ, ਗੱਡੀ ਤੁਹਾਡੀ ਆ ਇਹ ਇਨੋਵਾ?
ਹਾਂ।
ਹੈ? ਤੇ ਗੱਡੀ ਤਾਂ ਤੁਹਾਡੀ ਵੱਜੀ ਹੋਈ ਆ, ਤੁਹਾਡੀ ਗੱਡੀ ਥੱਲੇ ਬੰਦੇ ਆਏ ਹੋਏ ਆ।
ਭਾਜੀ, ਉਹ ਚਲੋ ਮਾਰ ਕੇ ਗਿਆ, ਮੇਰੀ ਗੱਡੀ ਦਾ ਬੱਚਾ ਬਚਿਆ। ਉਸ ਤੋਂ ਬਾਅਦ ਉਹਨੂੰ ਰੋਕਿਆ ਕਿ ਮੈਂ ਚੱਕ ਕੇ ਲੈ ਜਾਵਾਂ, ਮੈਂ ਖੁਦ ਰੋਕਿਆ, ਮੈਂ ਚੱਕ ਕੇ ਲੈ ਜਾਵਾਂ, ਉਸ ਨਾਲ ਮੈਨੂੰ ਫਸਾਤਾ।
ਇਹ ਜਿਹੜੀ ਆਹ ਦਾਰੂ ਮਿਲੀ ਤੁਹਾਡੀ ਗੱਡੀ ਚੋਂ ਮਿਲੀ ਆ?
ਨਹੀਂ, ਝੂਠ ਹੈ।
ਭਾਈ, ਅਸੀਂ ਆਪ ਚੱਕੀ ਆ।
ਭਾਈ ਝੂਠ ਆ।
ਭਾਜੀ, ਨਾਲ ਦੇ ਬੰਦੇ।
ਫਲੋਰ ਹੋਇਆ ਬੱਸ ਸਟੈਂਡ ਤੇ। ਤੁਸੀਂ ਕਿੱਥੇ ਨੂੰ ਜਾ ਰਹੇ ਸੀ? ਤੁਸੀਂ ਵੇਟ ਕਰਦੇ ਸੀ ਬੱਸ ਦੀ, ਤੇ ਇਹ ਗੱਡੀ ਜਿਹੜੀ ਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾਲ ਉਹਦੇ ਨਾਲ ਐਕਟਿਵਾ, ਬਾਈਕ ਵਗੈਰਾ ਸਾਰੀ ਇਕੱਠੀ ਹੋ ਗਈ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ ਕਾਲੀ ਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਤਾਂ ਹੈਗੇ ਸੀ।
ਚਾਰ ਜਣੇ ਹੈਗੇ ਸੀ।
ਟੋਟਲ ਚਾਰ ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ। ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ, ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ। ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਕੀ ਨਾਮ ਸੀ ਉਹਦਾ? ਹਰਪ੍ਰੀਤ ਸਿੰਘ। ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ 112 ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ ਫਿਲੌਰ ਦਾ।
ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਕੋਈ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ 112 ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਬਾਦ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।